ਆਪਣੇ ਹੀ ਜੱਦੀ ਪਿੰਡ ਹਡਾਣਾ ਖੇਡ ਮੈਦਾਨ ਦਾ ਉਦਘਾਟਨ ਕਰਨ ਪਹੁੰਚੇ ਰਣਜੋਧ ਸਿੰਘ ਹਡਾਣਾ, ਜਿਨ੍ਹਾਂ ਨੂੰ ਆਪਣੇ ਹੀ ਪਿੰਡ ਦੇ ਆਧੁਨਿਕ ਸਹੂਲਤਾਂ ਦੇ ਨਾਲ ਤਿਆਰ ਹੋਣ ਵਾਲੇ ਖੇਡ ਮੈਦਾਨ ਦਾ ਉਦਘਾਟਨ ਕਰਨ ਪਹੁੰਚੇ ਸੀ, ਜਿਨ੍ਹਾਂ ਨੇ ਉਦਘਾਟਨ ਕਰਨ ਉਪਰੰਤ ਮਹਿਸੂਸ ਕੀਤਾ ਕਿ ਮੈਂ ਇਸ ਖੇਡ ਮੈਦਾਨ ਬਣਾਉਣ ਦੇ ਲਈ ਲੰਬੇ ਸਮੇਂ ਤੋਂ ਕੋਸ਼ਿਸ਼ ਕਰਦਾ ਆ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਸ ਖੇਡ ਮੈਦਾਨ ਦਾ ਉਦਘਾਟਨ ਮੇਰੇ ਹੱਥੋਂ ਹੋਵੇਗਾ, ਜਿਸ ਦੇ ਵਿੱਚ ਦੌੜ ਟਰੈਕ, ਵਾਲੀਬਾਲ ਅਤੇ ਕਬੱਡੀ ਕੋਰਟਾਂ, ਬੈਠਕ ਸਥਾਨ, ਰੌਸ਼ਨੀ ਦੀ ਵਿਵਸਥਾ ਅਤੇ ਪਾਣੀ ਦੀ ਉਪਲਬਧਤਾ ਸਮੇਤ ਹੋਰ ਬੁਨਿਆਦੀ ਢਾਂਚਾ ਸ਼ਾਮਿਲ ਹੋਏਗਾ। ਇਸ ਦੇ ਨਾਲ ਮੇਰੇ ਪਿੰਡ ਦੇ ਨੌਜਵਾਨਾਂ ਨੂੰ ਹੇਠਲੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਖੇਡਾਂ ਦੇ ਵਿੱਚ ਹਿੱਸਾ ਲੈਣ ਦਾ ਯੋਗਦਾਨ ਮਿਲੇਗਾ। ਸੋ ਦੱਸ ਦਈਏ ਕਿ ਪਿੰਡ ਹਡਾਣਾ ਦੇ ਵਸਨੀਕਾਂ ਨੇ ਖੇਡ ਗਰਾਊਂਡਾਂ ਦੇ ਨਿਰਮਾਣ ਨੂੰ ਲੈ ਕੇ ਖੁਸ਼ਹਾਲੀ ਦੀ ਨਵੀਂ ਸ਼ੁਰੂਆਤ ਦੱਸਦਿਆਂ ਹੋਇਆਂ ਹਡਾਣਾ ਦਾ ਧੰਨਵਾਦ ਕੀਤਾ ਹੈ ਤੇ ਵਸਨੀਕਾਂ ਨੇ ਕਿਹਾ ਹੈ ਕਿ ਕਈ ਸਾਲਾਂ ਤੋਂ ਉਹ ਇਹ ਮੰਗ ਕਰ ਵੀ ਰਹੇ ਸੀ ਤੇ ਮੰਗ ਲਟਕੀ ਵੀ ਹੋਈ ਸੀ ਤੇ ਹੁਣ ਨੀਂਹ ਪੱਥਰ ਰੱਖਣ ਦੇ ਨਾਲ ਪਿੰਡਾਂ ਦੇ ਨੌਜਵਾਨਾਂ ਦੇ ਵਿੱਚ ਨਵਾਂ ਜੋਸ਼ ਪੈਦਾ ਹੋਇਆ ਹੈ।
ਬੱਚਿਆਂ ਦੇ ਇਸ ਹੁਨਰ ਨੂੰ ਪਛਾਣਦੇ ਹੋਏ ਉਹਨਾਂ ਨੂੰ ਖੇਡਾਂ ਵੱਲ ਅੱਗੇ ਵਧਾਉਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਜਿਹੜਾ ਇਹ ਬਹੁਤ ਵਧੀਆ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ। ਦੇਖੋ, ਮੈਂ ਨਾ ਜੇ ਗੱਲ ਕਰਾਂ ਆਪਣੇ ਪਿੰਡ ਦੇ ਅੱਜ ਹਡਾਣੇ ਦੀ ਗੱਲ ਤੇ ਮੈਂ ਸਾਂਝੀ ਕਰਨੀ ਬੈਠ ਕੇ ਸਟੇਜ ਤੇ। ਇਹ ਜਿਹੜਾ ਹਡਾਣੇ 'ਚ ਅੱਜ ਖੇਡ ਗਰਾਊਂਡ ਦਾ ਅਸੀਂ ਨੀਂਹ ਪੱਥਰ ਰੱਖਿਆ, ਇਹ ਕਰੀਬ 10 ਸਾਲ ਪਹਿਲਾਂ ਇੱਥੇ ਪਿੰਡ 'ਚ ਗਰਾਊਂਡ ਦੇ ਸੰਬੰਧੀ ਗੱਲਬਾਤ ਚੱਲੀ ਸੀਗੀ। ਕਦੀ ਕਿਸੇ ਜਗ੍ਹਾ, ਕਦੀ ਕਿਸੇ ਜਗ੍ਹਾ ਲੀਡਰਾਂ ਨੇ, ਸਰਕਾਰਾਂ ਨੇ ਪਿੰਡ 'ਚ ਪੂਰਾ ਫਤੂਰ ਪਾ ਕੇ ਰੱਖਿਆ ਤੇ ਅੱਜ ਸਾਰੇ ਪਿੰਡ ਦੀ ਸਹਿਮਤੀ ਨਾਲ ਸਰਕਾਰੀ ਜਿਹੜਾ ਸਕੂਲ ਹੈ, ਮਿਡਲ ਸਕੂਲ ਤੇ ਹਾਈ ਸਕੂਲ ਦੇ ਬਿਲਕੁਲ ਨਾਲ ਅਸੀਂ 2 ਏਕੜ 'ਚ ਇਹ ਗਰਾਊਂਡ ਬਣਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਜਿਹੜਾ ਗਰਾਊਂਡ ਦੀ ਤਜਵੀਜ਼ ਸੀਗੀ, ਚਾਹੇ ਮੈਂ ਅਦਰ ਸਰਕਾਰਾਂ ਦੇ ਜਿਹੜੇ ਉਹਨਾਂ ਦੇ ਨੁਮਾਇੰਦਿਆਂ ਦੀ ਗੱਲ ਕਰਾਂ, ਤੇ ਉਹ ਗਰਾਊਂਡ ਇਸ ਤੋਂ ਘੱਟੋ ਘੱਟ 500 ਮੀਟਰ ਦੂਰ ਬਣਾਉਣਾ ਚਾਹੁੰਦੇ ਸੀਗੇ। ਤੇ ਅੱਜ ਜਿਹੜੀ ਅਸੀਂ ਪਿੰਡ ਦੇ ਬੱਚਿਆਂ ਨੂੰ, ਸਰਕਾਰੀ ਸਕੂਲਾਂ ਨੂੰ ਇਹ ਜਿਹੜੀ ਸਹੂਲਤ ਦੇਣ ਜਾ ਰਹੇ ਹਾਂ, ਇਹਦੇ ਵਾਸਤੇ ਮੈਂ ਆਪਣੀ ਸਰਕਾਰ ਦਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਸਾਡੇ ਪਿੰਡ ਗਰਾਊਂਡ ਦਾ ਨੀਂਹ ਪੱਥਰ ਰੱਖਣਾ ਸੀਗਾ, ਜਿਹਦੀ 36 ਲੱਖ 30 ਹਜ਼ਾਰ ਕੀਮਤ ਹੈ, ਮਤਲਬ ਰਾਸ਼ੀ ਲੱਗਣੀ ਹੈ ਤੇ।
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਬਹੁਤ ਵਧੀਆ ਲੱਗਾ, ਸਾਡੇ ਪਿੰਡ ਦਾ ਬਹੁਤ ਬਹੁਤ ਵਧੀਆ ਵਿਕਾਸ ਹੋ ਰਿਹਾ। ਪਿੰਡ ਹਡਾਣਾ ਜੀ, ਇਸਕਾ ਜੱਦੀ ਪਿੰਡ ਆ, ਰਣਜੋਤ ਕਹੇ ਕਰਾਂ ਤਾਂ ਇਹ ਰਣਜੋਧ ਸਿੰਘ ਬਣ ਗਿਆ ਮਹਾਰਾਜ ਜੀ ਐਨ, ਔਰ ਬਹੁਤ ਜ਼ਿਆਦਾ ਮਨ ਤੋਂ ਖੁਸ਼ੀ ਹੈ ਇਸਕੀ, ਹੱਦ ਤੇ ਜ਼ਿਆਦਾ।
ਅੱਜ ਕਿੰਨਾ ਮਹਿਸੂਸ ਹੋਇਆ ਤੁਹਾਡੇ ਪਿੰਡ ਪਹੁੰਚ ਕੇ ਉਹਨਾਂ ਨੇ ਉਦਘਾਟਨ ਕੀਤਾ?
ਇੰਨੀ ਖੁਸ਼ੀ ਹੋਈ ਵੀ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਮਾ, ਜਿੰਨੀ ਖੁਸ਼ੀ ਆ। ਔਰ ਇਲਾਕਾ ਤੁਸੀਂ ਦੇਖ ਰਹੇ ਕਿੰਨਾ ਜੁੜਿਆ ਖੜਿਆ ਸਾਰਾ ਸਭ।